ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਪੂਸਾ ਬਾਸਮਤੀ ਅਠਾਰਾਂ ਪਚਾਸੀ। ਇਹ ਤੋਂ ਪਹਿਲਾਂ ਪੂਸਾ ਬਾਸਮਤੀ ਗਿਆਰਾਂ ਇੱਕੀ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਵੀਡੀਓ ਦੇ ਵਿੱਚ। ਉਹਦੇ ਵਿੱਚ ਜਿਹੜੀਆਂ ਦੋ ਤਿੰਨ ਕਮੀਆਂ ਸੀ, ਉਹਦੇ ਵਿੱਚ ਉਹ ਕਮੀਆਂ ਖਤਮ ਕਰਕੇ, ਇੰਪਰੂਵਮੈਂਟ ਕਰਕੇ ਇਹ ਜਿਹੜੀ ਵੈਰਾਈਟੀ ਦਿੱਤੀ ਗਈ ਹੈ, ਇਹਦੀ ਖਾਸੀਅਤ ਕੀ ਹੈ ਅਤੇ ਇਹ 'ਚ ਖਾਸ ਧਿਆਨ ਕੀ ਰੱਖਣਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਆਪਾਂ ਨਾਲ ਦੀ ਨਾਲ ਹੁਣ ਵੈਰਾਈਟੀਆਂ ਬਾਰੇ, ਪਨੀਰੀ ਦੀ ਬਿਜਾਈ, ਟਾਈਮਿੰਗ ਅਤੇ ਬੀਜ ਸੋਧ, ਨਾਲ ਨਾਲ ਜਿਹੜੀ ਹੈਗੀ ਆ ਜਾਣਕਾਰੀ ਹਰੇਕ ਤਰ੍ਹਾਂ ਦੀ ਜਿਹੜੀ ਤੁਹਾਡੇ ਨਾਲ ਸਟੈਪ ਬਾਏ ਸਟੈਪ ਜਿਹੜੀ ਸਾਂਝੀ ਕਰੀ ਜਾਣੀ ਆ, ਖਾਦਾਂ ਬਾਰੇ ਵੀ। ਤਾਂ ਜਿਹੜੀ ਅਠਾਰਾਂ ਪਚਾਸੀ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿਸਾਨ ਵੀਰੋ, ਗਿਆਰਾਂ ਇੱਕੀ ਦੀ ਸੋਧ ਹੈ। ਗਿਆਰਾਂ ਇੱਕੀ ਦੇ ਵਿੱਚ ਬਲਾਸਟ, ਬੈਕਟੀਰੀਅਲ ਲੀਫ ਬਲਾਈਟ ਇਹ ਸਮੱਸਿਆਵਾਂ ਆਉਂਦੀਆਂ ਸੀ, ਡਿੱਗਦੀ ਵੀ ਸੀ। ਸਤਾਰਾਂ ਅਠਾਰਾਂ ਵੀ ਜਿਹੜੀ ਗਿਆਰਾਂ ਇੱਕੀ ਦੀ ਸੋਧ ਹੈ, ਅਠਾਰਾਂ ਪਚਾਸੀ ਵੀ ਗਿਆਰਾਂ ਇੱਕੀ ਦੀ ਸੋਧ ਹੈ। ਅਤੇ ਗਿਆਰਾਂ ਇੱਕੀ ਦੇ ਦੇ ਨਾਲ ਹੀ ਪੂਸਾ ਗਿਆਰਾਂ ਇੱਕੀ ਦੇ ਨਾਲ ਪੂਸਾ ਤੇਰ੍ਹਾਂ ਸੌ ਇੱਕ, ਜਿਵੇਂ ਮੈਂ ਪਹਿਲਾਂ ਤੁਹਾਡੇ ਨਾਲ ਵੀਡੀਓ 'ਚ ਜਾਣਕਾਰੀ ਸਾਂਝੀ ਕੀਤੀ ਸੀ ਕਿ ਇਹਨੂੰ ਬਰੀ ਕ੍ਰੋਸ ਕਰਾ ਕੇ ਪੰਦਰਾਂ ਸੌ ਨੌ ਵੀ ਬਣਾਈ ਗਈ ਸੀ। ਇਹਦੇ ਵਿੱਚ ਜਿਹੜੇ ਕਰੈਕਟਰ ਲੈ ਕੇ ਨਾ ਵੈਰਾਈਟੀਆਂ ਦੇ ਚੰਗੇ ਕਰੈਕਟਰ ਲੈ ਕੇ ਦੋ ਵੈਰਾਈਟੀਆਂ ਰਲਾ ਕੇ ਉਹ ਤੋਂ ਜਿਹੜਾ ਹੈਗਾ ਵੈਰਾਈਟੀ ਨਵੀਂ ਬਣਾ ਦਿੱਤੀ ਜਾਂਦੀ, ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਦੂਰ ਕਰਨ ਲਈ। ਜਿਹੜੀ ਇਹ ਵੈਰਾਈਟੀ ਹੈ, ਇਹ molecular marker assisted breeding method ਦੇ ਨਾਲ ਜਿਹੜੀ ਹੈਗੀ ਨਵੀਂ ਵੈਰਾਈਟੀ ਇਹ ਦਿੱਤੀ ਗਈ ਹੈ ਗਿਆਰਾਂ ਇੱਕੀ ਦੀ ਸੋਧ ਕਰਕੇ। ਤਾਂ ਜਿਹੜੀ ਕਿਉਂਕਿ ਉਹ 'ਚ ਬਲਾਸਟ ਪੈਂਦੀ, ਬਕ ਬਲਾਈਟ ਪੈਂਦੀ, ਤਾਂ ਝਾੜ ਆ ਜਿਹੜਾ ਉਹ ਡਾਊਨ ਆ ਜਾਂਦਾ ਸੀਗਾ ਹੁਣ ਗਿਆਰਾਂ ਇੱਕੀ ਦੇ ਵਿੱਚ, ਕਿਉਂਕਿ ਕਾਫੀ ਟਾਈਮ ਤੋਂ ਹੋ ਗਈ, ਦੋ ਹਜ਼ਾਰ ਤਿੰਨ ਦੇ ਵਿੱਚ ਉਹ ਰਿਲੀਜ਼ ਕੀਤੀ ਗਈ ਸੀ। ਤਾਂ ਅਠਾਰਾਂ ਪਚਾਸੀ ਇੱਕ ਤਾਂ ਜਿਹੜੇ ਕਿਸਾਨ ਵੀਰਾਂ ਨੇ ਪਿਛਲੀ ਵਾਰ ਲਾਈ ਸੀ, ਉਹ ਵੀ ਆਪਦੇ ਤਜਰਬੇ, ਆਪਦਾ ਏਰੀਆ, ਜੋ ਤੁਹਾਡਾ ਤਜਰਬਾ ਰਿਹਾ, ਉਹ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਿਆ ਜੀ, ਤਾਂ ਕਿ ਹੋਰ ਕਿਸਾਨ ਵੀਰਾਂ ਨੂੰ ਪਤਾ ਲੱਗ ਸਕੇ ਕਿ ਕਿੰਨਾ ਕੁ ਰਕਬਾ ਲੱਗ ਰਿਹਾ, ਕੀ ਇਹਦੇ ਵਿੱਚ ਸਮੱਸਿਆ ਆਉਂਦੀ ਹੈ। ਵੈਸੇ ਆਈ ਸੀ ਆਰ ਵੱਲੋਂ ਇਹ ਜਿਹੜੀ ਇਹ ਪੰਜਾਬ, ਹਰਿਆਣਾ ਜਿਹੜੇ ਕੋਈ ਬਾਸਮਤੀ ਕਾਸ਼ਤ ਵਾਲੇ ਖੇਤਰ ਉਹਨਾਂ ਵਾਸਤੇ ਦਿੱਤੀ ਗਈ ਸੀ। ਜਿਹੜੀ ਅਠਾਰਾਂ ਛਿਆਸੀ ਆ, ਉਹ ਅਜੇ ਤੱਕ ਪੰਜਾਬ ਵਾਸਤੇ ਰਿਕਮੈਂਡਡ ਹੈ ਨਹੀਂ ਗੀ। ਇਹ ਤੁਹਾਨੂੰ ਮੈਂ ਪਿਛਲੀ ਵਾਰ ਵੀ ਦੱਸਿਆ ਸੀਗਾ, ਐਤਕੀ ਵੀ ਦੱਸ ਰਿਹਾ। ਜਿਹੜੀ ਪੂਸਾ ਬਾਸਮਤੀ ਅਠਾਰਾਂ ਛਿਆਸੀ ਜਿਹੜੀ ਮੁੱਛਲ ਦੀ ਸੋਧ ਆ, ਉਹ ਪੰਜਾਬ ਵਾਸਤੇ I C R I R I ਵੱਲੋਂ ਵੀ ਰਿਕਮੈਂਡ ਨਹੀਂ ਕੀਤੀ ਗਈ। ਤਾਂ ਇਹ ਜਿਹੜੀ ਸਮਾਂ ਹੈ, ਉਹੀ ਜਿਹੜਾ ਇਹਦਾ ਕੱਦ ਇੱਕ ਸੌ ਵੀਹ ਦਿਨ ਹੈ, ਸਮਾਂ ਇਹ ਪਨੀਰੀ ਤੋਂ ਬਾਅਦ ਇੱਕ ਸੌ ਸੱਤ ਅੱਠ ਤੋਂ ਇੱਕ ਸੌ ਦਸ ਦਿਨ ਲੈਂਦੀ ਆ, ਯਾਨੀ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨ ਦੀ ਕਿਸਮ ਹੈ ਇਹ। ਸੇਮ ਗਿਆਰਾਂ ਇੱਕੀ ਵਾਂਗੂ ਕੱਦ ਕਾਠ ਅਤੇ ਕੁਆਲਿਟੀ ਚੌਲ ਦੀ ਵੀ ਬਹੁਤ ਵਧੀਆ, ਜਾਣੀ ਰੇਟ ਆਪਾਂ ਨੂੰ ਉਹੀ ਮਿਲੂਗਾ, ਝਾੜ ਆਪਾਂ ਨੂੰ ਚੰਗਾ ਮਿਲੂ, ਖਰਚਾ ਘੱਟ ਹੋਊ, ਕਿਉਂਕਿ ਬਲਾਸਟ ਵਾਸਤੇ, ਬਲਾਈਟ ਵਾਸਤੇ ਆਪਾਂ ਨੂੰ ਸਪਰੇਆਂ ਜਿਹੜੀਆਂ ਖਰਚਾ ਨਹੀਂ ਕਰਨਾ ਪਊਗਾ। ਪਨੀਰੀ ਇੱਕ ਤੋਂ ਪੰਦਰਾਂ ਜੂਨ ਨੂੰ ਬੀਜਣੀ, ਇੱਕ ਤੋਂ ਪੰਦਰਾਂ ਜੁਲਾਈ ਦੇ ਦਰਮਿਆਨ ਇਹਦੀ ਜਿਹੜੀ ਟਰਾਂਸਪਲਾਂਟਿੰਗ ਆਪਾਂ ਕਰ ਸਕਦੇ, ਪਰ ਕੋਸ਼ਿਸ਼ ਕਰੋ ਤੀਹ ਦਿਨ ਦੀ, ਪੈਂਤੀ ਦਿਨ ਦੀ ਪਨੀਰੀ ਨਾਲੋਂ ਇਹਦੀ ਆਪਾਂ ਪਨੀਰੀ ਜਿਹੜੀ ਪੱਚੀ ਅਠਾਈ ਦਿਨ ਦੀ ਤਿਆਰ ਕਰਕੇ ਲਾ ਦਈਏ। ਪਨੀਰੀ ਤਿਆਰ ਕਰਨ ਵਾਲੇ ਮੈਂ ਪਹਿਲਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਚੁੱਕਿਆ ਕਿ ਪੱਚੀ ਤੋਂ ਅਠਾਈ ਦਿਨ ਦੀ, ਤੀਹ ਦਿਨ ਦੀ ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ, ਉਹ 'ਚ ਪਨੀਰੀ ਆਪਾਂ ਕਿਸ ਤਰ੍ਹਾਂ ਤਿਆਰ ਕਰ ਸਕਦੇ ਹਾਂ। ਅਤੇ ਇਹਦਾ ਜਿਹੜਾ ਝਾੜ ਆ ਉਹ ਤੁਹਾਨੂੰ ਗਿਆਰਾਂ ਇੱਕੀ ਨਾਲੋਂ ਚੰਗਾ ਮਿਲੂਗਾ, ਰੇਟ ਉਹੀ ਮਿਲੂਗਾ ਗਿਆਰਾਂ ਇੱਕੀ ਵਾਲਾ। ਰੇਟ ਜਿਹੜਾ ਹੈਗਾ ਕਈ ਵਾਰੀ ਆਪਾਂ ਨੂੰ ਐਂ ਹੁੰਦਾ ਕਿ ਰੇਟ ਘੱਟ ਨਾ ਮਿਲੇ, ਰੇਟ ਉਹੀ ਮਿਲੂ, ਝਾੜ ਆਪਣਾ ਵਧੂ, ਖਰਚਾ ਘਟੂ। ਅਤੇ ਖਾਦ ਆ ਖਾਸ ਤੌਰ 'ਤੇ ਯੂਰੀਆ ਕਿਸਾਨ ਵੀਰੋ ਬਹੁਤ ਜ਼ਿਆਦਾ ਕਿਸਾਨ ਵੀਰ ਪਾਉਂਦੇ ਆ। ਯੂਰੀਆ ਜਿਹੜੀ ਹੈਗੀ ਆ, ਯੂਰੀਆ ਵੱਧ ਤੋਂ ਵੱਧ ਜਿਹੜੀ ਆਪਾਂ ਗੱਟਾ ਜਿਹੜਾ ਯੂਰੀਆ ਉਹ ਦੋ ਵਾਰੀ ਕਰਕੇ ਪਾਉਣੀ ਹੁੰਦੀ ਹੈ। ਬਾਕੀ ਆਉਣ ਵਾਲੀਆਂ ਵੀਡੀਓ ਦੇ ਵਿੱਚ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਇਹਦੇ ਵਿੱਚ ਆਪਾਂ ਸਿਰਫ ਕਿਸਮ ਬਾਰੇ ਗੱਲ ਕਰਨੀ ਸੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।